ਬਜ਼ੁਰਗੋ, ਕਿਸਾਨ ਵੀਰੋ, ਕਿਰਤੀਓ, ਮਜ਼ਦੂਰੋ, ਆਓ ਗੁਰੂ ਦੁਆਰਾ ਬਖਸ਼ੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਵੇਂ ਅੱਜ ਦੀ ਖਬਰ ਆਪਾਂ ਸੁਣਦੇ ਪਏ ਆ, ਪਹਿਲਾਂ ਵੀ ਬੁਲਾਰਿਆਂ ਨੇ ਇਸ ਤੇ ਚਾਨਣਾ ਪਾਇਆ ਕਿ ਕਿਵੇਂ ਸਰਕਾਰਾਂ ਤੁਹਾਡੇ ਅੰਦੋਲਨ ਤੋਂ ਬੁਖਲਾਈਆਂ ਪਈਆਂ ਨੇ। ਵੀਰੋ, ਸਰਕਾਰਾਂ ਕੋਲ ਜੋ ਵੀ ਹੱਥ ਕੰਡੇ ਨੇ, ਸਾਮ ਦਾਮ ਦੰਡ ਭੇਦ ਜੋ ਵੀ ਆ, ਉਹ ਉਹਨਾਂ ਨੇ ਅਜਮਾ ਵੀ ਕੁਛ ਚੁੱਕੇ ਆ ਤੇ ਕੁਛ ਆਉਣ ਵਾਲੇ ਸਮੇਂ 'ਚ ਵੀ ਵੀਰੋ ਅਜਮਾਉਣਗੇ ਤੇ ਕੁਛ ਅਜਮਾ ਰਹੇ ਆ। ਪਰ ਉਹਨਾਂ ਨੂੰ ਤੁਹਾਡੇ ਸੂਝਵਾਨ ਲੀਡਰ ਜਿਹੜੇ ਮੋਰਚੇ ਦੀ ਅਗਵਾਈ ਕਰਦੇ ਆ, ਉਹਨਾਂ ਦਾ ਡਰ ਆ। ਤੇ ਤੁਹਾਡੀ ਜਿਹੜਾ ਇਕੱਠ ਆ, ਉਹਦੀ ਤਾਕਤ ਹੀ ਤੁਹਾਡੇ ਲੀਡਰਾਂ ਦੇ ਲੀਡਰਾਂ ਦੀ ਤਾਕਤ ਆ। ਵੀਰੋ, ਸਰਕਾਰ ਜੋ ਵੀ ਉਹਨਾਂ ਦੇ ਵੱਸ 'ਚ ਆ ਉਹ ਕਰਦੀ ਆ, ਪਰ ਜਦੋਂ ਜਦੋਂ ਵੀ ਪੰਜਾਬੀਆਂ ਨੇ, ਹਿੰਦੁਸਤਾਨੀਆਂ ਨੇ ਅੰਦੋਲਨ ਸ਼ੁਰੂਆਤ ਕੀਤਾ ਤੇ ਆਪਾਂ ਸਾਰੇ ਅੰਦੋਲਨ ਵੀਰੋ ਪਹਿਲਾਂ ਵੀ ਜਿੱਤ ਕੇ ਮੁੜੇ ਆ ਤੇ ਹੁਣ ਵੀ ਅੰਦੋਲਨ ਆਪਣਾ ਜਿੱਤ ਦੇ ਕਿਨਾਰੇ ਪਿਆ ਆ। ਜਿਸ ਤਰ੍ਹਾਂ ਸੂਝਵਾਨ ਤਰੀਕੇ ਨਾਲ ਇਕੱਠ ਬਣਾ ਕੇ ਸਾਰੇ ਵੀਰੋ ਤੁਸੀਂ ਹੁਣ ਤੱਕ ਅੰਦੋਲਨ ਦਾ ਹਿੱਸਾ ਰਹੇ ਜੇ, ਤੁਸੀਂ ਸਾਰੇ ਵਧਾਈ ਦੇ ਵਧਾਈ ਦੇ ਪਾਤਰ ਜੇ ਵੀਰੋ। ਕੱਲ ਮੋਰਚੇ ਨੂੰ ਦੋ ਸੌ ਦਿਨ ਪੂਰਾ ਹੋ ਜਾਣਾ ਆ, ਤਕਰੀਬਨ ਦਿੱਲੀ ਵਾਲੇ ਮੋਰਚੇ ਦਾ ਅੱਧ ਕੱਲ ਹੋ ਜਾਊਗਾ ਵੀਰੋ। ਪਰ ਤੁਹਾਡਾ ਜਿਹੜਾ ਹੌਸਲਾ ਆ ਇਹ ਜਰਾ ਭਰ ਵੀ ਨਹੀਂ ਘਟਿਆ, ਸਗੋਂ ਪਹਿਲਾਂ ਨਾਲੋਂ ਜਦੋਂ ਆਪਾਂ ਪੰਜਾਬ ਤੋਂ ਤੁਰੇ ਸੀ ਉਦੋਂ ਵੀ ਕਈ ਗੁਣਾ ਵੱਧ ਗਿਆ ਆ। ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬਜ਼ੁਰਗ ਆਪਣੇ ਪਿੰਡੇ ਤੇ ਜਿਨ੍ਹਾਂ ਨੇ ਸਾਰਾ ਸਿਆਲ ਦੀ ਕੜਕਦੀ ਠੰਡ ਝੱਲੀ ਤੇ ਹੁਣ ਵੀਰੋ ਉਹ ਪੂਰੀ ਗਰਮੀ ਤਕਰੀਬਨ ਸਿਰੇ ਤੇ ਉਹਨਾਂ ਨੇ ਆਪਣੇ ਪਿੰਡੇ ਤੇ ਝੱਲੀ ਆ, ਉਹ ਸਾਰੇ ਬਜ਼ੁਰਗ, ਉਹ ਸਾਰੀਆਂ ਮਾਤਾਵਾਂ, ਉਹ ਭੈਣਾਂ ਬੜੀਆਂ ਵਧਾਈ ਦੇ ਪਾਤਰ ਨੇ। ਵੀਰੋ, ਕਈ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਤੋਂ ਲੀਡਰਾਂ ਨੂੰ ਹੌਸਲਾ ਮਿਲਦਾ ਆ। ਇੱਕ ਵਾਰ ਇੱਕ ਲੰਗਰ ਚ ਲੰਗਰ ਚੱਲਦਾ ਪਿਆ ਸੀ ਤੇ ਉੱਥੇ ਦੋ ਵੀਰ ਵਿਚਾਰੇ ਕਰਨ ਦੇ ਵੀ ਇੱਥੇ ਆਪਾਂ ਨੂੰ ਗਾਡਰੀਆਂ ਜਿਹੜੀਆਂ ਨੇ ਉਹਨਾਂ ਦੀ ਦਿਸ਼ਾ ਬਦਲਣੀ ਪੈਣੀ ਆ, ਕੁਝ ਧੁੱਪ ਦਾ ਜਾਂ ਕੁਝ ਮੌਸਮ ਦਾ ਕੋਈ ਉੱਥੇ ਸਿਲਸਿਲਾ ਸੀ। ਉਹਨਾਂ ਚੋਂ ਇੱਕ ਵੀਰ ਕਹਿੰਦਾ ਵੀ ਆਪਾਂ ਇੱਧਰਲੇ ਪਾਸੇ ਨੂੰ ਗਾਡਰੀਆਂ ਦਾ ਮੂੰਹ ਕਰ ਦਈਏ ਤੇ ਦੂਜਾ ਕਹਿੰਦਾ ਵੀ ਨਾ, ਐ ਨੂੰ ਥੋੜਾ ਕਰਨਾ ਹੈ, ਦਿੱਲੀ ਵਾਲੇ ਪਾਸੇ ਨੂੰ ਕਰਾਂਗੇ। ਤੇ ਵੀਰੋ, ਜੇ ਤੁਸੀਂ ਆਪਣੇ ਪੰਡਾਲਾਂ ਦਾ ਮੂੰਹ ਤੱਕ ਉਧਰ ਨੂੰ ਕਰਨ ਨੂੰ ਤਿਆਰ ਨਹੀਂ ਆ ਤੇ ਇਹ ਗੱਲ ਸਾਫ਼ ਜ਼ਾਹਰ ਹੁੰਦੀ ਆ ਵੀ ਕਿਹੜੇ ਤੁਹਾਡੇ ਹੌਸਲੇ ਤੇ ਕਿਹੜੇ ਲੈਵਲ ਤੱਕ ਤੁਸੀਂ ਹੌਸਲੇ ਲੈ ਕੇ ਅੰਦੋਲਨ ਜਿੱਤਣ ਲਈ ਤੁਰੇ ਜੇ।
ਵੀਰੋ, ਇਹੋ ਹੀ ਹੌਸਲੇ ਜਦੋਂ ਤੁਹਾਡੇ ਲੀਡਰਾਂ ਤੱਕ, ਇਹੋ ਹੀ ਤੁਹਾਡੇ ਇਕੱਠ ਦੀ ਤਾਕਤ ਪਹੁੰਚਦੀ ਆ, ਇਹੋ ਹੀ ਉਹਨਾਂ ਦਾ ਹੌਸਲਾ ਆ, ਇਹੋ ਹੀ ਉਹਨਾਂ ਦੀ ਤਾਕਤ ਆ। ਤੇ ਜਦੋਂ ਅੰਦੋਲਨ ਵੀਰੋ ਸ਼ੁਰੂ ਹੁੰਦਾ ਆ, ਬੜੇ ਬੜੇ ਬੁੱਧੀਜੀਵੀ ਆਪਣੀ ਵਿਚਾਰ ਚਰਚਾ ਉਹਦੇ ਤੇ ਦਿੰਦੇ ਆ। ਕੁਝ ਬੁੱਧੀਜੀਵੀ ਸਰਕਾਰੀ ਵੀ ਹੁੰਦੇ ਆ ਤੇ ਕੁਝ ਤੁਹਾਡੇ ਵੱਲੋਂ ਵੀ ਸਲਾਹਾਂ ਦੇਣ ਵਾਲੇ ਹੁੰਦੇ ਆ। ਪਰ ਜਿਹੜਾ ਤੁਸੀਂ ਸੂਝਪੁਣਾ ਦਿਖਾਇਆ ਆ, ਉਹ ਬੜੇ ਬੜੇ ਵੱਡੇ ਬੁੱਧੀਜੀਵਾਂ, ਸਰਕਾਰੀ ਬੁੱਧੀਜੀਵੀਆਂ ਨੂੰ ਉਹਨਾਂ ਦੀ ਜਿਹੜੀ ਬੁੱਧੀ ਦੀ ਸਮਰੱਥਾ ਸੀ ਵੀਰੋ, ਉਹਨਾਂ ਨੇ ਫੇਲ ਕਰਕੇ ਰੱਖਤੀ, ਤੁਸੀਂ ਫੇਲ ਕਰਕੇ ਰੱਖਤੀ। ਉਹ ਉਹਨਾਂ ਨੇ ਜੋ ਵੀ ਅੰਦਾਜ਼ੇ ਲਾਏ ਸੀ ਉਹ ਤੁਸੀਂ ਨਾਕਾਮ ਕੀਤੇ। ਤੁਹਾਡੇ ਇਕੱਠ ਨੇ, ਤੁਹਾਡੀ ਤਾਕਤ ਨੇ, ਤੁਹਾਡੇ ਏਕੇ ਨੇ ਉਹ ਉਹਨਾਂ ਦੀਆਂ ਜਿਹੜੀਆਂ ਜਿਹੜੀਆਂ ਉਹਨਾਂ ਨੇ ਅਗਲੇ ਆਉਣ ਵਾਲੇ ਫਿਊਚਰ ਦੀਆਂ ਪਲੈਨਿੰਗਾਂ ਕੀਤੀਆਂ ਸੀ, ਉਹਨਾਂ ਨੂੰ ਨਾਕਾਮ ਕੀਤਾ। ਤੇ ਆਉਣ ਵਾਲੇ ਸਮੇਂ 'ਚ ਵੀ, ਪਿਛਲੇ ਲੰਘ ਚੁੱਕੇ ਸਮੇਂ 'ਚ ਵੀ ਤੁਹਾਡੇ ਲੀਡਰ ਸਿਰ ਜੋੜ ਕੇ ਬੈਠੇ, ਸਹੀ ਸਲਾਹਾਂ, ਸਹੀ ਦਿਸ਼ਾ ਅੰਦੋਲਨ।